Canada revenue agency ਦੀ ਅੰਦਰੂਨੀ ਸਮੀਖਿਆ ਦੇ ਅੰਕੜੇ ਦਰਸਾਉਂਦੇ ਨੇ ਕਿ ਯੋਗ ਨਾ ਹੋਣ ਦੇ ਬਾਵਜੂਦ ਫੈਡਰਲ ਕੋਵਿਡ ਉੱਨੀ ਬੈਨੀਫਿਟਸ ਕਲੇਮ ਕਰਨ ਨੂੰ ਲੈ ਕੇ ਏਜੰਸੀ ਨੇ ਤਕਰੀਬਨ ਤਿੰਨ ਸੌ ਮੁਲਾਜ਼ਮਾਂ ਨੂੰ ਨੌਕਰੀ ਤੋਂ ਫਾਰਗ ਕਰ ਦਿੱਤਾ ਹੈ। C R A ਨੇ ਉਹਨਾਂ ਮੁਲਾਜ਼ਮਾਂ ਦੀ ਪਛਾਣ ਕਰਨ ਲਈ ਪਿਛਲੇ ਸਾਲ ਸਮੀਖਿਆ ਸ਼ੁਰੂ ਕੀਤੀ ਸੀ, ਜਿਨ੍ਹਾਂ ਨੇ ਅਣਉਚਿਤ ਢੰਗ ਨਾਲ C E R B ਭੁਗਤਾਨ ਪ੍ਰਾਪਤ ਕੀਤੇ ਸਨ। ਏਜੰਸੀ ਦੇ ਛੇ ਸੌ ਮੁਲਾਜ਼ਮ ਸ਼ੱਕ ਦੇ ਘੇਰੇ ਵਿੱਚ ਸਨ। ਏਜੰਸੀ ਨੇ ਕਿਹਾ, C R A ਕਿਸੇ ਵੀ ਤਰ੍ਹਾਂ ਦੇ ਗਲਤ ਕੰਮ ਨੂੰ ਬਹੁਤ ਗੰਭੀਰਤਾ ਨਾਲ ਲੈਂਦਾ ਹੈ ਤੇ ਕੈਨੇਡਾ ਦੇ ਟੈਕਸ ਅਤੇ ਬੈਨੀਫਿਟਸ ਪ੍ਰਣਾਲੀਆਂ ਦੀ ਅਖੰਡਤਾ ਦੀ ਰੱਖਿਆ ਕਰਨ ਦੇ ਲਈ ਵਚਨਬੱਧ ਹੈ। ਕੈਨੇਡਾ ਸਰਕਾਰ ਨੇ ਕੋਵਿਡ ਮਹਾਮਾਰੀ ਦੌਰਾਨ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਕੈਨੇਡਾ ਐਮਰਜੈਂਸੀ ਰਿਸਪਾਂਸ ਬੈਨੀਫਿਟ ਨਾਂ ਦਾ ਸਹਾਇਤਾ ਪ੍ਰੋਗਰਾਮ ਸ਼ੁਰੂ ਕੀਤਾ ਸੀ, ਜਿਸ ਤਹਿਤ ਕੋਵਿਡ ਲਾਕਡਾਊਨਾਂ ਦੌਰਾਨ ਨੌਕਰੀਆਂ ਗੁਆਉਣ ਵਾਲੇ ਕੈਨੇਡੀਅਨਸ ਦੀ ਵਿੱਤੀ ਮਦਦ ਕੀਤੀ ਜਾਂਦੀ ਸੀ। ਇਸ ਸਹਾਇਤਾ ਪ੍ਰੋਗਰਾਮ ਦੇ ਤਹਿਤ ਕੋਵਿਡ ਉੱਨੀ ਤੋਂ ਸਿੱਧੇ ਤੌਰ ਤੇ ਪ੍ਰਭਾਵਿਤ ਨੌਕਰੀ ਪੇਸ਼ਾ ਤੇ ਸਵੈ ਰੋਜ਼ਗਾਰ ਵਾਲੇ ਯੋਗ ਕੈਨੇਡੀਅਨਸ ਨੂੰ ਪ੍ਰਤੀ ਮਹੀਨਾ ਦੋ ਹਜ਼ਾਰ ਡਾਲਰ ਪ੍ਰਾਪਤ ਹੁੰਦੇ ਨੇ। C R A ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਸਤਾਰਾਂ ਜੂਨ ਦੋ ਹਜ਼ਾਰ ਚੌਵੀ ਤੱਕ ਦੋ ਸੌ ਉਨਾਨਵੇਂ C R A ਮੁਲਾਜ਼ਮ ਜਿਨ੍ਹਾਂ ਨੇ C E R B ਲਈ ਅਣਉਚਿਤ ਢੰਗ ਨਾਲ ਅਪਲਾਈ ਕੀਤਾ ਤੇ ਪ੍ਰਾਪਤ ਕੀਤਾ, ਉਹ ਹੁਣ C R A ਦੇ ਨਾਲ ਨਹੀਂ ਨੇ। ਕੋਈ ਵੀ ਵਿਅਕਤੀ ਜੋ ਸਰਬ ਦੇ ਲਈ ਅਯੋਗ ਪਾਇਆ ਜਾਂਦਾ ਹੈ, ਜਿਸ ਦੇ ਵਿੱਚ C R A ਮੁਲਾਜ਼ਮ ਵੀ ਸ਼ਾਮਿਲ ਨੇ, ਜਿਨ੍ਹਾਂ ਨੇ ਅਣਉਚਿਤ ਢੰਗ ਨਾਲ ਅਰਜ਼ੀ ਦਿੱਤੀ ਸੀ ਤੇ ਇਸ ਨੂੰ ਪ੍ਰਾਪਤ ਕੀਤਾ ਸੀ, ਜੇਕਰ ਉਹਨਾਂ ਨੇ ਰਕਮਾਂ ਦਾ ਵਾਪਸ ਭੁਗਤਾਨ ਨਹੀਂ ਕੀਤਾ ਤਾਂ ਉਹਨਾਂ ਨੂੰ ਅਜਿਹਾ ਕਰਨਾ ਪਵੇਗਾ। C R A ਨੇ ਕਿਹਾ ਹੈ ਕਿ ਸਮੀਖਿਆ ਅਧੀਨ ਮਾਮਲਿਆਂ ਦੇ ਵਿੱਚੋਂ ਹੁਣ ਤੱਕ ਲਗਭਗ ਇੱਕ ਸੌ ਪੈਂਤੀ ਮੁਲਾਜ਼ਮ ਸਰਬ ਦੇ ਯੋਗ ਪਾਏ ਗਏ ਨੇ। ਏਜੰਸੀ ਦੇ ਕੁਝ ਮੁਲਾਜ਼ਮਾਂ ਨੂੰ ਮਹਾਮਾਰੀ ਦੌਰਾਨ ਸਰਬ ਪ੍ਰਾਪਤ ਕਰਨ ਦੇ ਲਈ ਯੋਗ ਕੀਤਾ ਗਿਆ ਸੀ ਤੇ ਅਸਥਾਈ ਮੁਲਾਜ਼ਮ ਅਤੇ ਸਟੂਡੈਂਟ ਕੰਟਰੈਕਟ ਤੇ ਕੰਮ ਕਰਨ ਵਾਲੇ ਮੁਲਾਜ਼ਮ ਆਪਣੀ ਰੋਜ਼ਗਾਰ ਸਥਿਤੀ ਮੁਤਾਬਕ ਯੋਗ ਹੋ ਸਕਦੇ ਨੇ। ਯੂਨੀਅਨ ਆਫ ਟੈਕਸ EMPLOYEES ਦਾ ਕਹਿਣਾ ਹੈ ਕਿ ਏਜੰਸੀ ਬਹੁਤ ਸਖਤ ਪਹੁੰਚ ਦਿਖਾ ਰਹੀ ਹੈ। ਯੂਨੀਅਨ ਦੇ ਪ੍ਰੈਜ਼ੀਡੈਂਟ ਮਾਰਕ ਬਰੀਅਰ ਨੇ ਕਿਹਾ ਹੈ ਕਿ ਕੁਝ ਲੋਕਾਂ ਨੇ ਕੁਝ ਗਲਤ ਕੰਮ ਕੀਤਾ ਤੇ ਉਹ ਇਸ ਦਾ ਖਾਮਿਆਜ਼ਾ ਭੁਗਤ ਰਹੇ ਨੇ, ਪਰ ਪਰ ਅਜਿਹੇ ਵੀ ਹੋਣਗੇ ਜਿਨ੍ਹਾਂ ਨੇ ਜਾਣ ਬੁੱਝ ਕੇ ਅਜਿਹਾ ਨਹੀਂ ਕੀਤਾ। ਮਾਰਕ ਨੇ ਕਿਹਾ ਕਿ C R A ਇਸ ਨੂੰ ਬਹੁਤ ਹੀ ਗੰਭੀਰਤਾ ਨਾਲ ਲੈ ਰਹੇ ਨੇ ਤੇ ਇਸ ਸੰਵੇਦਨਸ਼ੀਲ ਮੁੱਦੇ ਨੂੰ ਗੰਭੀਰਤਾ ਨਾਲ ਲੈਣਾ ਵੀ ਚਾਹੀਦਾ, ਪਰ ਸ਼ੱਕ ਦੇ ਮਾਮਲਿਆਂ ਵਿੱਚ ਵੀ ਏਜੰਸੀ ਬਹੁਤ ਸਖਤ ਰਵੱਈਆ ਦਿਖਾ ਰਹੀ ਹੈ। ਉਹਨਾਂ ਕਿਹਾ ਕਿ ਕੁਝ ਬਰਖਾਸਤਗੀਆਂ ਤਾਂ ਸਪਸ਼ਟ ਸਨ ਤੇ ਉਹਨਾਂ ਨੂੰ ਬਚਾਉਣਾ ਔਖਾ ਸੀ, ਪਰ ਕੁਝ ਮਾਮਲਿਆਂ ਵਿੱਚ ਯੂਨੀਅਨ ਨੇ ਸ਼ਿਕਾਇਤਾਂ ਦਾਇਰ ਕੀਤੀਆਂ। ਮਾਰਕ ਨੇ ਕਿਹਾ ਕਿ ਜਦੋਂ ਸਰਬ ਲਾਂਚ ਹੋਇਆ ਸੀ ਤਾਂ ਉਦੋਂ ਇਹ ਬਹੁਤ ਗੁੰਝਲਦਾਰ ਸੀ ਕਿ ਇਸ ਲਈ ਕੌਣ ਯੋਗ ਹੈ ਤੇ ਕੌਣ ਨਹੀਂ। ਉਹਨਾਂ ਕਿਹਾ ਕਿ ਕੁਝ C R A ਮੁਲਾਜ਼ਮ ਵੀ ਆਮ ਲੋਕਾਂ ਵਰਗੇ ਹੀ ਹਨ ਤੇ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹ ਯੋਗ ਹਨ ਜਾਂ ਨਹੀਂ। ਉਹਨਾਂ ਕਿਹਾ ਕਿ ਕਈ ਅਜਿਹੇ ਸਨ ਜੋ ਚੁਣੇ ਗਏ ਲੋਕ ਸਨ ਜੋ ਦੋ ਜਾਂ ਫਿਰ ਤਿੰਨ ਨੌਕਰੀਆਂ ਵੀ ਕਰ ਰਹੇ ਸਨ ਤੇ ਇੱਕ ਨੌਕਰੀ ਗੁਆਉਣ ਤੇ ਉਹਨਾਂ ਨੂੰ ਲੱਗਾ ਕਿ ਆਮਦਨ ਘਟਣ ਕਰਕੇ ਉਹ ਬੈਨੀਫਿਟ ਦੇ ਯੋਗ ਹੋ ਸਕਦੇ ਨੇ। ਉਹਨਾਂ ਦੇ ਮੁਤਾਬਕ ਕੁਝ ਮਾਮਲਿਆਂ ਵਿੱਚ C R A ਦੇ ਕਸਟਮਰ ਸਰਵਿਸ ਦੇ ਵੱਲੋਂ ਵੀ ਗਲਤ ਜਾਣਕਾਰੀ ਪ੍ਰਦਾਨ ਕੀਤੀ ਗਈ ਸੀ। C R A ਵਿੱਚ ਤਕਰੀਬਨ ਸੱਠ ਹਜ਼ਾਰ ਮੁਲਾਜ਼ਮ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।